ਤੇ ਠੰਡਾ ਪਾਣੀ ਪਾ ਕੇ ਤੇ ਇਹ ਕਿਹਾ ਮੈਨੂੰ ਵੀਡੀਓ ਬਣਾ ਕੇ ਭੇਜੋ ਮੈਨੂੰ ਵੀਡੀਓ ਕਾਲ ਤੇ ਦਿਖਾਓ ਵੀ ਇਹਦੇ ਤੁਸੀਂ ਇਸ ਸਮੇ ਇਹਦੇ ਗੁਪਤ ਪਾੜ ਤੇ ਤੁਸੀਂ ਇਹਦੇ ਪਿੱਛਤੇ ਦੇ ਚੱਪਲਾਂ ਮਾਰ ਰਹੇ ਹੋ ਡੰਡੇ ਮਾਰ ਰਹੇ ਹੋ ਇਹ ਇਨਸਾਨੀਅਤ ਦਾ ਯਾਰ ਇੱਕ ਮੁੱਖ ਮੰਤਰੀ ਦਾ ਇਹ ਲੈਵਲ ਇਹ ਹੈ ਕਿਸ ਤਰੀਕੇ ਪੁਲਿਸ ਨੇ 90 ਦਾ ਹੱਕਾ ਜਿਹੜਾ ਚੇਤੇ ਕਰਾਇਆ ਕਿੱਦਾਂ ਉਹਨੂੰ ਸਿਰ ਨੱਪ ਕੇ ਗੱਡੀ ਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੀ ਇਹ ਯਾਰ ਇਹ ਰੰਗਲਾ ਪੰਜਾਬ ਹੈ ਸਖਪਾਲ ਸਿੰਘ ਖੈਰੇ ਦੀ ਬੈਰਕ ਦੇ ਉੱਤੇ ਕੈਮਰਾ ਲਾ ਕੇ ਰੱਖਣਾ ਬਾਲਸਨ ਖੜਾ ਟੇਡਾ ਪੈਂਦਾ ਸਿੱਧਾ ਪੈਂਦਾ ਕਰੋ ਰੋਟੀ ਖਾਂਦਾ ਕਦੋਂ ਪਸ਼ਾਬ ਜਾਂਦਾ ਕਦੋਂ ਟੱਟੀ ਜਾਂਦਾ ਇੱਥੋਂ ਤੱਕ ਬਰੀਕੀ ਨਾਲ ਰੱਖ ਰਿਆ ਉੱਥੇ ਬੈਠਾ ਮੁੱਖ ਮੰਤਰੀ ਯਾਰ ਇਹ ਪੱਧਰ ਹੈ ਇੱਕ ਮੁੱਖ ਮੰਤਰੀ ਦਾ ਬੁੱਜੜਪਣੇ ਦੇ ਉੱਤੇ ਆਇਆ ਇਹ ਮੁੱਖ ਮੰਤਰੀ ਕਮਾਲ ਹੈ ਵੀ ਨੰਗਾ ਕਰਕੇ ਮੈਨੂੰ ਇਹਦੀ ਵੀਡੀਓ ਬਣਾ ਕੇ ਭੇਜੋ ਤੁਸੀਂ ਕੁੱਟ ਰਹੇ ਹੋ ਕਹਿੰਦੇ ਭਾਈ ਮੈਨੂੰ 100 ਤੋਂ ਉੱਪਰ ਦਾ ਤਾਪ ਚੜਿਆ ਵਾ ਸੀ ਬੁਖਾਰ ਸੀ ਮੈਨੂੰ ਪਰ ਮੇਰੀ ਕਹਿੰਦੇ ਪ੍ਰਵਾਹਕ ਨਹੀਂ ਕਹਿੰਦੀ ਸੁਣੀ ਨਹੀਂ ਮੇਰੀ ਗੱਲ 102 102 ਉੱਤੇ ਮੈਨੂੰ ਕਹਿੰਦਾ ਪਾਣੀ ਪਾਈ ਗਏ ਠੰਡਾ ਬਰਫ ਵਾਲਾ ਨਾਲੇ ਕੁੱਟ ਕੇ ਵੀਡੀਓ ਬਣਾ ਕੇ ਭਵੰਤਮ ਇਹ ਇਹ ਆਪਾਂ ਗੱਲ ਪਹਿਲਾਂ ਵੀ ਸੁਣਦੇ ਆਂ ਆ ਵੀ ਬयंਤਾ ਬੁੱਚੜ ਹੋਇਆ ਬयंਤੇ ਨੇ ਪਤਾ ਨਹੀਂ ਕਿੰਨੇ ਕੋ-ਕੋ ਸਾਡੀ ਜਵਾਨੀ ਨੂੰ ਇੱਥੇ ਤਬਾਹ ਕੀਤਾ ਮਾਰਿਆ ਹੁਣ ਇਹ ਕਿਸੇ ਕਿਹੜੇ ਪੱਖ ਤੋਂ ਘਟ ਰਹਿ ਗਏ ਆ ਹੁਣ ਇੱਥੇ ਬੋਲਣ ਵਾਲੇ ਬੰਦੇ ਕਿੰਨੇ ਰਹਿ ਗਏ ਲੜਨ ਵਾਲੇ ਰਹਿ ਕਿੰਨੇ ਗਏ ਹੌਲੀ ਹੌਲੀ ਆ ਇਹਨੂੰ ਕਿਸੇ ਨੂੰ ਮਰਵਾ ਦੇਣਗੇ ਕਿਸੇ ਨੂੰ ਜੇਲ ਸਿੱਡ ਦੇਣਗੇ ਚੱਕ ਕੇ ਕਿਸੇ ਨਾਲ ਆ ਇਹ ਕੁਝ ਕਰਨਗੇ ਖੁਦ ਬਵੰਤ ਕਹਿ ਰਿਹਾ ਪੁਲਿਸ ਨੂੰ ਤੇ ਗੈਂਗਸਟਰਾਂ ਨਾਲ ਇਨਕਾਊਂਟਰ ਕਰ ਦਿਓ ਇਹ ਉਹੀ ਦੌਰ ਲਿਆਉਣਾ ਚਾਹੁੰਦੇ ਵੀ ਸਾਡੀ ਜਵਾਨੀ ਨੂੰ ਫੇਰ ਮਾਰਨਾ ਚਾਹੁੰਦੇ ਆ ਅਈ ਛੇ ਕੈਪਟਨ ਨੇ ਵੀ ਹੱਥਾਂ 'ਚ ਗੁਟਕਾ ਫੜ ਕੇ ਸੌਂ ਖਾਦੀ ਸੀ ਵੀ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ ਇਹ ਕਹਿੰਦਾ 4 ਮਹੀਨਿਆਂ 'ਚ ਕਰ ਦੂੰ ਹੋਇਆ ਬਈ ਨਹੀਂ ਹੋਇਆ ਜੀ ਨੇ ਪੰਜਾਬ ਲੁੱਟਿਆ ਜੀ ਨੇ ਪੰਜਾਬ ਉਜਾੜਿਆ ਉਹ ਕਦੋਂ ਅੱਜ ਪੰਜਾਬ ਬਚਾਉਣਾ ਸੇ ਵੀਰ ਸਿੰਘ ਜਹਦਾਰ ਕੌਕੇ ਦੇ ਘਰੇ ਜਾ ਕੇ ਕਹੋ ਧਰਮਪਤਨੀ ਨੂੰ ਕਿ ਅਸੀਂ ਅਨਸਾਫ਼ ਦੇਮਾਗੇ ਸਾਡੀ ਸਰਕਾਰ ਲਿਓ ਭਲਿਆ ਮਾਨ ਸਾਹਿਬ 15 ਸਾਲ ਤੜਾ ਬਾਪੂ ਮੁੱਖ ਮੰਤਰੀ ਰਹਿ ਗਿਆ 8 ਸਾਲ ਤੂੰ ਗ੍ਰਹਿ ਮੰਤਰੀ ਰਿਹਾ ਬੀਬੀ ਤਵਾਰੀ ਦੀ ਰਿਪੋਰਟ 98 ਚਾਹੀ ਦੱਬੀ ਕਿਨੇ ਜੇ ਕਾਂਗਰਸ ਨੇ ਸਿੱਖ ਮਾਰੇ ਨੇ ਬਾਦਲ ਨੇ ਸਿੱਖੀ ਮਾਰੀ ਆ ਵੀ ਭਾਂਸਿਆਂ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ ਅੱਜ ਤੂੰ ਪਾਵਰ 'ਚ ਐ ਕੱਲ ਨੂੰ ਕੋਈ ਹੋਰ ਹੋਣਾ ਲੋਕਾਂ ਨੇ ਹੋਰ ਬਿਠਾ ਦੇਣਾ ਤੇ ਭਾਈਦਾਂ ਨੂੰ ਬਾਣ ਇੱਕੋ ਜੇ ਹੁੰਦੇ ਆ ਇਹ ਗੱਲ ਗਲਤ ਨਾ ਕਰ ਇਹ ਧੱਕਾ ਨਾ ਕਰ ਉਹ ਡਰ ਖਾ ਖੋਪ ਖਾ ਪ੍ਰਮਾਤਮਾ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਸਰਿੰਦਰਪਾਲ ਸਿੰਘ ਤੁਸੀਂ ਜੁੜ ਚੁੱਕੇ ਹੋ ਪੰਜਾਬੀ ਲੋਕ ਚੈਨਲ ਦੇ ਨਾਲ ਤੇ ਪਾਨੇ ਸਿੱਧੂ ਵਾਲਾ ਜੋ ਮਸਲਾ ਹੈਗਾ ਕਾਫੀ ਗੰਭੀਰ ਹੋ ਚੁੱਕਾ ਹੈ ਤੇ ਉਹਨਾਂ ਦੇ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਮਿਲ ਕੇ ਆਈ ਹੈ ਤੇ ਲੱਖਾ ਸਦਾਣਾ ਜੋ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਲੋਕਾਂ ਦੇ ਲਈ ਲੜ ਰਹੇ ਨੇ ਹੁਣ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਉਹ ਵੀ ਹੈਗੇ ਆ ਅਸੀਂ ਗੱਲਬਾਤ ਸਾਰੀ ਉਹਨਾਂ ਨਾਲ ਸਾਂਝੀ ਕਰਾਂਗੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਤੁਹਾਡਾ ਜੀ ਨਰਪਾਲ ਸਿੰਘ ਜੀ ਕੋਟ ਦੋਨ ਦਾ ਤੇ ਪਾਨਾ ਸਿੱਧੂ ਤੁਹਾਡੇ ਕੀ ਲੱਗਦੇ ਆ ਮੇਰਾ ਭਤੀਜਾ ਜੀ ਸਤਿ ਅਕਾਲ ਅੱਛਾ ਜਦੋਂ ਫੜਿਆ ਗਿਆ ਸਾਰੀ ਗੱਲਬਾਤ ਸਾਨੂੰ ਦੱਸੋ ਗੱਲ ਕੀ ਹੈ ਜਦੋਂ ਭਾਨਾ ਸਿੰਘ ਆਪਦੇ ਘਰ ਬੈਠਾ ਸੀ ਜੀ ਦੋ ਗੱਡੀਆਂ ਪੁਲਿਸ ਦੀਆਂ ਆਈਆਂ ਹੂੰ ਕੁਸ ਪੁਲਿਸ ਨੂੰ ਲੈ ਥਾਣੇ ਦੀ ਤੇ ਕੋਸਪੋਰਟ ਸੀ ਕਿ ਤੇ ਲੁਧਿਆਣਾ ਸਿਟੀ 7 ਦੀ ਹੂੰ ਤੇ ਉਹਨਾਂ ਨੇ ਅਨੁਸਾਰ ਪੁੱਛਿਆ ਵੀ ਭਾਨਾ ਕੀ ਹਾਲ ਐ ਸਾਲਾ ਵਧੀਆ ਬੈਠੇ ਰਹੇ ਚਾਹ ਪਾਣੀ ਪੀਤਾ ਉਹਨਾਂ ਨੇ ਹੂੰ ਉਹਨਾਂ ਨੇ ਗੱਲਾਂ ਬਾਤਾਂ ਕਰਦੇ ਹੋਏ ਤੈਨੂੰ ਕਹਿੰਦੇ ਵੀ ਤੈਨੂੰ ਸਕਿਉਰਿਟੀ ਦੇਣੀ ਐ ਐਸਐਸਪੀ ਸਾਹਿਬ ਨੇ ਬੁਲਾਇਆ ਹੂੰ ਉਹ ਕਹਿੰਦਾ ਵੀ ਕੋਈ ਗੱਲ ਐ ਭਾਈ ਵਗ ਚਲਦੇ ਆ ਹੂੰ ਉਦੋਂ ਬਾਅਦ ਇਹਨਾਂ ਨੇ ਲੈ ਜਾ ਕੇ ਲੁਧਿਆਣੇ ਹੂੰ ਸਿਟੀ 7 ਚ ਉਹਨੂੰ ਜੋ ਵੀ ਕੀਤਾ ਜਿਵੇਂ ਵੀ ਕੀਤਾ ਉਹਨਾਂ ਬੀਤੀ ਐ ਹੂੰ ਉਹ ਤਾਂ ਦੱਸੂ ਆ ਕਿ ਹਲੇ ਤੇ ਕੁੱਟਮਾਰਤ ਦੇ ਕੀਤੀ ਕੀਤੀ ਐ ਪਰ ਲੋਕਾਂ ਦੇ ਜੋ ਵਾਹਨ ਗਹਿਣੇ ਵੈਤੀ ਉਹ ਲੋਕਾਂ ਦੇ 15-15 20-20 ਲੱਖ ਰੁਪਇਆ ਏਜੰਟਾਂ ਤੋਂ ਕਢਵਾਏ ਨੇ ਤਾਂ ਕਰਕੇ ਏਜੰਟਾਂ ਨੂੰ ਦੁੱਖ ਲੱਗਦਾ ਵੀ ਲੋਕਾਂ ਦਾ ਪੈਸਾ ਲਿੱਕਰ ਰਿਹਾ ਹ ਉਸ ਕਰਕੇ ਏਜੰਟ ਉਹਦੇ ਮੰਗਰ ਪਏ ਹੋਏ ਨੇ ਤੇ ਬਾਕੀ ਸਾਰੇ ਸਰਕਾਰ ਪ੍ਰਸ਼ਾਸਨ ਅਨਸਾਰ ਉਹਦੇ ਬੰਗਰ ਪਿਆ ਹੋਇਆ ਹੈ ਉਹਦੀ ਗੱਲ ਹੋਈ ਪੰਨੇ ਸਿੱਧੂ ਨੂੰ ਹੋਣ ਜਦੋਂ ਪੰਨੇ ਸਿੱਧੂ ਨਾਲ ਅਸੀਂ 20 ਤਰੀਕ ਨੂੰ ਫੜਾ 21 ਨੂੰ ਵੀ ਉੱਥੇ ਗਏ ਸੀਗੇ ਕੱਲ ਵੀ ਉਸੇ ਜਦੋਂ ਜੇਲ੍ਹ ਭੇਜਿਆ ਉਦੋਂ ਵੀ ਸਾਡੇ ਬੰਦੇ ਨਾਲ ਸੀਗੇ ਮੈਂ ਮਗਰ ਖੜਾ ਦਿਉਂ ਗੱਲ ਨਹੀਂ ਕੋਈ ਕੁਛ ਛੱਡਿਆ ਹੂੰ ਤੇ ਜੇਲ੍ਹ ਭੀ ਦਿੱਤਾ ਅਸੀਂ ਸਾਰਿਆਂ ਨੂੰ ਵੀਰੇ ਇਹੀ ਬੇਨਤੀ ਕਰਨ ਆਏ ਆ ਵੀ ਅੱਜ ਦੇਖੋ ਇੱਕ ਜ਼ਿਮੀਦਾਰ ਦਾ ਕਿੱਲਾ ਦੋ ਕਿੱਲੇ ਪੰਜ ਕਿੱਲੇ ਵਾਹਣ ਗਹਿਣੇ ਬੈ ਕਾਰ ਕੇ ਬੱਚਾ ਬਾਹਰ ਭੇਜ ਰਿਹਾ ਉਹਦੇ 1 ਕਰੋੜ 60 ਲੱਖ ਰੁਪਏ ਜੋ ਵਾਪਸ ਆਇਆ ਪੰਜਾਬ ਚ ਲੋਕਾਂ ਦਾ ਜ਼ਿਮੀਦਾਰਾ ਭਰਾਵਾਂ ਦਾ ਉਹਦਾ ਕਰਕੇ ਸੀ ਏਸੀ ਗੱਲ ਕਹਿੰਦਾ ਵੀ ਜੋ ਬੰਦਾ ਸੱਚ ਬੋਲਦਾ ਜਿਵੇਂ ਬਾਈ ਲੱਖਾ ਸੱਚ ਬੋਲਦਾ ਭਰਨਾ ਸੱਚ ਬੋਲਦਾ ਇਹ ਲੋਕਾਂ ਨੂੰ ਇਹ ਸਰਕਾਰਾਂ ਨੂੰ ਇਹ ਬੰਦੇ ਬੁਰੇ ਲੱਗਦੇ ਨੇ ਕਿਉਂ ਸੱਚ ਬੋਲਦੇ ਆ ਇਹ ਇਹ ਗੱਲ ਹੈ ਜੀ ਤੇ ਬਾਕੀ ਬਾਈ ਲੱਖੇ ਦਾ ਤੁਸੀਂ ਮੈਂ ਰੱਖ ਦਿੰਦਾ ਹਾਂ ਜੀ ਹਾਂ ਦੱਸ ਦਊਗਾ ਆ ਜੋ ਸਸੀ ਕਾ ਬਾਈ ਜੀ ਅਸੀਂ ਇਸ ਪਿੰਡਸਪਾਲਕ ਨਾਲ ਲਾਗ ਲਾ ਪਿੰਡ ਆ ਸਾਡਾ ਦੋ ਪੰਚਾਇਤਾਂ ਹੋਰ ਸਾਡੇ ਨਾਲ ਆਈਆਂ ਦੇਖੋ ਬੇਸ਼ੱਕ ਅਸੀਂ ਦੇਖੋ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਹੋ ਸਕਦਾ ਪਰ ਇਸ ਚੀਜ਼ 'ਚ ਅਸੀਂ ਉਹਦੇ ਨਾਲ ਹਿੱਕ ਠੋਕ ਕੇ ਖੜੇ ਆ ਕਾਰਨ ਕੀ ਹੈ ਬਾਈ ਅਸੀਂ ਖੁਦ ਸਾਡਾ ਪਰਮਾਣ ਵਾਲਾ ਪਿਆਰ ਉਹਨਾਂ ਨਾਲ ਅਸੀਂ ਬਹੁਤ ਵਾਰ ਗਿਆ ਆਪਦੇ ਵੀ ਕੋਈ ਕਹਿਣ ਵੀ ਤੁਸੀਂ ਜਾਣਦੇ ਉਹਨੂੰ ਮਿਲਾ ਦੋ ਲੈ ਕੇ ਗਿਆ ਮੈਂ ਖੁਦ ਕਈ ਵਾਰ ਕੇ ਹਣੂ ਵੀ ਚੱਲ ਯਾਰ ਆਪਾਂ ਕਿਸੇ ਸਾਂਝੇ ਥਾਂ ਤੇ ਲਵਾ ਦੇ ਯਾਰ ਕਿਸੇ ਦਾ 20 ਲੱਖ ਮੁੜੇ ਵੀ ਚੱਲੇ ਯਾਰ ਕੋਈ ਲਵਾਣ ਨੇ ਆ ਉਹ ਸਾਨੂੰ ਇੱਕ ਜਵਾਬ ਹੁੰਦਾ ਸੀ ਵੀ ਯਾਰ ਨਾ ਆਪਣੇ ਤੇ ੱਬਾ ਨਾ ਲੱਗੇ ਜੇ ਕਿਸੇ ਚੀਜ਼ ਦਾ ਉਹਨੇ ਯਾਰ ਅੱਜ ਤੱਕ ਇਹ ਫੋਟੋ ਤੱਕ ਨਹੀਂ ਕਿਤੇ ਨੇ ਮੇਰੇ ਨਾਲ ਮੁੰਡਾ ਫੋਟੋ ਲੈ ਕੇ ਵਾਗ ਗਿਆ ਕਹਿੰਦਾ ਬਈ ਤੈਨੂੰ ਦੇਣੀ ਆ ਕਹਿੰਦਾ ਅੱਜ ਤਾਂ ਬਈ ਲੈ ਆਇਆ ਮੇਰੇ ਤੇ ਕਿਤੇ ਇਹਦਾ ਫਲੇਮ ਵੀ ਨਾ ਲੱਗੇ ਸੋ ਬਈ ਜੇ ਲਾਉਣਾ ਸੀ ਸਰਕਾਰ ਨੇ ਉਹਦੇ ਉੱਤੇ ਇਲਜ਼ਾਮ ਘੱ ਮੈਂ ਖੁਦ ਕਿਹਾ ਜੇ ਮੇਰੇ ਰਿਸ਼ਤੇਦਾਰ ਦੇ ਮੈਂ ਦਵਾਏ ਮਾਪਾ ਨੇ ਯਾਰ 10 ਕਿਸੇ ਗਰੀਬ ਦਾ ਵਿਆਹ ਕਰਨਾ ਲੱਖ ਰੁਪਏ ਮੈਂ ਦਵਾਉਣਾ ਬਈ ਮੈਨੂੰ ਖੁਦ ਜਵਾਬ ਦਿੱਤਾ ਸੀ ਉਹ ਬੰਦੇ ਨੇ ਮੈਂ ਆ ਪ੍ਰੂਫ ਖੜਾਗਾ ਜਦੋਂ ਮਰਜੀ ਮੈਨੂੰ ਪੁੱਛ ਲੈਣ ਪਿੰਡ ਦਾ ਸਰਪਾਲ ਕਲਾ ਮਨਜੀਤ ਸਿੰਘ ਤੇ ਮੇਰੇ ਨਾਲ ਪੰਚਾਇਤ ਮੈਂਬਰ ਆਏ ਆ ਸਾਰੇ ਤੇ ਇਹਨਾਂ ਤੋਂ ਪਤਾ ਕਰ ਸਕਦੇ ਹਾਂ ਸੀ ਬਾਕੀ ਕੋਈ ਗੱਲ ਹਾਂਜੀ ਕਹਿਣਾ ਤੁਹਾਨੂੰ ਕੁਝ ਹਾਂਜੀ ਹਾਂਜੀ ਉਹਦੇ ਚ ਆਏ ਆ ਜਿਹੜੀ ਗੱਲ ਹੈ ਨਾ ਸਾਡਾ ਮਿੱਤਰ ਹੈ ਬੰਦਾ ਤੇ ਇਕੱਠੇ ਰਹਨੇ ਆ ਪੰਚਾਇਤ ਮੈਂਬਰ ਆਏ ਆ ਮੈਂ ਵੀ ਪੰਚਾਇਤ ਮੈਂਬਰਾਂ ਤੇ ਠੀਕ ਹੈ ਬੰਦਾ ਕੋਈ ਜਿਹੜੀ ਇਹ 10000 ਵਾਲੀ ਗੱਲ ਸੱਜੇ ਭਾਈ ਕੀ ਕਹਿਣਾ ਚਾਹੁੰਦੇ ਤੁਸੀਂ ਸਾਰੇ ਮਸਲੇ ਤੇ ਦੇਖੋ ਸਾਰੀ ਗੱਲ ਪਰਚਾ ਹੋਣਾ ਇਹ ਮੈਂ ਗੱਲ 14 ਨੂੰ ਕਹੇ ਦੀ ਤੁਰਨ ਵੇਲੇ ਦੰਦਮਾ ਸਾਹਿਬ ਤੋਂ ਕਿ ਕਿਸੇ ਵੀ ਤਰੀਕੇ ਨਾਲ ਸਾਨੂੰ ਰੋਕਣ ਦਾ ਯਤਨ ਕਰੋਗੀ ਸਰਕਾਰ ਖਲ ਪਾਉਗੀ ਸਾਨੂੰ ਫੜੇ ਨਾਲ ਦੰਨੂ ਫੜੇ ਉਹ ਫੜ ਲਿਆ ਝੂਠਾ ਮੁਕੱਦਮਾ 384 ਦਾ 10000 ਕਹਿੰਦੇ ਜੀ ਇਹ ਕੋਈ ਜਿਹੜੀ ਬੀਬੀ ਆ ਕੋਈ ਜੰਟੋ ਤੋਂ ਮੰਗਿਆ ਉਹਦੇ ਖਿਲਾਫ ਪਹਿਲਾਂ 420 ਦੇ ਮੁਕੱਦਮੇ ਦਰਜ ਹੈ ਉਹਨੇ ਪਤਾ ਨਹੀਂ ਕਿੰਨੀਆਂ ਠੱਗੀਆਂ ਮਾਰੀਆਂ ਉਹਦੋਂ ਜਿਹੜੀ ਸਭ ਤੋਂ ਘਨਾਉਣੀ ਹਰਕਤ ਕੀਤੀ ਹੈ ਅੱਪਾ ਕਹਿੰਦੇ ਰਹੇ ਆ 80 90 ਦਾ ਦੌਰ ਬੁੱਚੜਪਣੇ ਦਾ ਦੌਰ ਸੀ ਸਾਡੇ ਨੌਜਵਾਨਾਂ ਨੂੰ ਨੰਗਿਆਂ ਕਰਕੇ ਜਾਂ ਕੁੜੀਆਂ ਨੰਗੀਆਂ ਕਰਕੇ ਉੱਤੇ ਪਿਓਾਂ ਭਰਾਵਾਂ ਨੂੰ ਪਾਇਆ ਜਾਂਦਾ ਸੀ ਨੌਜਵਾਨਾਂ ਨੂੰ ਕੋ ਕੋਕ ਤੁਸੀਂ ਇਹ ਦੇ ਕੇ ਮਾਰਿਆ ਜਾਂਦਾ ਸੀ ਹੁਣ ਉਹਨਾਂ ਦਾ ਸੀਐਸਟਾਫ ਚ ਕੀ ਹੋਇਆ ਇਹ ਇਹ ਗੱਲ ਅਹਿਮ ਆ ਏਨੇ ਨੀਵੇਂ ਪੱਧਰ ਤੇ ਇੱਕ ਮੁੱਖ ਮੰਤਰੀ ਜਾ ਸਕਦਾ ਇਹ ਸੋਚਿਆ ਨਹੀਂ ਸੀ ਕਿਸੇ ਨੇ ਕਿ ਉਹਨੂੰ ਨੰਗਾ ਕਰਕੇ ਰਾਤ ਨੂੰ ਇਹਨੂੰ ਸੁੱਖ ਦੱਸੋ ਤੁਹਾਨੂੰ ਇਹ ਮਿਲ ਗਿਆ ਇਹ ਜਮਾਨੀ ਆਪਣੀ ਦੱਸਦਾ ਤੁਹਾਨੂੰ ਹਾਂ ਬਾਈ ਜਦੋਂ ਬਾਈ ਨੇ ਮੈਨੂੰ ਕਿਹਾ ਵੀ ਤੂੰ ਜਾਣਾ ਸੀ ਉੱਥੇ ਸੀ ਪਰਸੋਂ ਵੀ ਉੱਥੇ ਸੀ ਤਾਂ ਜੋ ਉੱਥੋਂ ਪਤਾ ਲੱਗਿਆ ਵੀ ਉਹਨੂੰ ਨੰਗਾ ਕਰਕੇ ਠੰਡਾ ਬਰਫ਼ ਵਾਲਾ ਪਾਣੀ ਤੁਸੀਂ ਦੇਖੋ ਮੌਸਮ ਕਿਹੜਾ ਮਾਘ ਦਾ ਮਹੀਨਾ ਚੱਲਦਾ ਕਿੰਨਾ ਟੈਂਪਰੇਚਰ ਪਹਿਲਾਂ ਹੀ ਤਾਪਮਨ ਥੱਲੇ ਆ ਤੇ ਠੰਡਾ ਪਾਣੀ ਪਾ ਕੇ ਤੇ ਇਹ ਕਿਹਾ ਮੈਨੂੰ ਵੀਡੀਓ ਬਣਾ ਕੇ ਭੇਜੋ ਮੈਨੂੰ ਵੀਡੀਓ ਕਾਲ ਤੇ ਦਿਖਾਓ ਵੀ ਇਹਦੇ ਤੁਸੀਂ ਇਸ ਸਮੇ ਇਹਦੇ ਗੁਪਤ ਪਾੜ ਤੇ ਤੁਸੀਂ ਇਹਦੇ ਪਿੱਛਤੇ ਦੇ ਚੱਪਲਾ ਮਾਰ ਰਹੇ ਹੋ ਡੰਡੇ ਮਾਰ ਰਹੇ ਹੋ ਇਹ ਇਨਸਾਨੀਅਤ ਆ ਯਾਰ ਇੱਕ ਮੁੱਖ ਮੰਤਰੀ ਦਾ ਇਹ ਲੈਵਲ ਇਹ ਹੈ ਜੋ ਸਾਨੂੰ ਉੱਥੇ ਪਤਾ ਲੱਗਿਆ ਕੱਲ ਜਦੋਂ ਸਾੜੀ-ਢਾੜੀ ਉੱਥੇ ਸੀਗੇ ਭਾਨੇ ਨਾਲ ਸੀਗੇ ਤੇ ਉਸ ਤੋਂ ਬਾਅਦ ਕਿਸ ਤਰੀਕੇ ਉਹਨੂੰ ਆਪਾਂ ਸਾਰਿਆਂ ਨੇ ਵੀਡੀਓ ਵਾਇਰਲ ਹੋਈ ਦੇਖੀ ਆ ਕਿਸ ਤਰੀਕੇ ਪੁਲਿਸ ਨੇ 90 ਦਾ ਦਾ ਹੱਕਾ ਜਿਹੜਾ ਚੇਤੇ ਕਰਾਇਆ ਕਿੱਦਾਂ ਉਹਨੂੰ ਸਿਰ ਨੱਪ ਕੇ ਗੱਡੀ 'ਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕੀ ਇਹ ਯਾਰ ਇਹ ਰੰਗਲਾ ਪੰਜਾਬ ਹੈ ਇਹ ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਦਾ ਪੰਜਾਬ ਹੈ ਸਿਰ ਭਾਨੇ ਦਾ ਕਸੂਰ ਕੀ ਆ ਉਹ ਬੋਲਦਾ ਹੈ ਬੋਲਦਾ ਵੀ ਸੱਚ ਆ ਇਹਨਾਂ ਦੇ ਵਿਰੁੱਧ ਬੋਲਦਾ ਐਂ ਤਾਂ ਯਾਰ ਤੁਸੀਂ ਸਾਰਿਆਂ ਦੇ ਤੁਸੀਂ ਜਿਹੜੀਆਂ ਬੋਲਦੀਆਂ ਆਵਾਜ਼ਾਂ ਉਹਨਾਂ ਨੂੰ ਚੁੱਪ ਕਰਾ ਦੋ ਸਾਨੂੰ ਇਹ ਤੁਹਾਨੂੰ ਕੀ ਲੱਗਦਾ ਕੱਲੇ ਨੂੰ ਕਿਉਂ ਟਾਰਗੇਟ ਕੀਤਾ ਗਿਆ ਹੋਰ ਵੀ ਲੋਕ ਕਈ ਸਰਕਾਰ ਦੇ ਕੱਲੇ ਨੂੰ ਕਿਉਂ ਟਾਰਗੇਟ ਹੈ ਸਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਉੱਤੇ ਕੈਮਰਾ ਲਾ ਕੇ ਰੱਖਣਾ ਸਖਪਾਲ ਸਿੰਘ ਖਹਿਰਾ ਟੇਡਾ ਪੈਂਦਾ ਸਿੱਧਾ ਪੈਂਦਾ ਕਦੋਂ ਰੋਟੀ ਖਾਂਦਾ ਕਦੋਂ ਪਸ਼ਾਬ ਜਾਂਦਾ ਕਦੋਂ ਟੱਟੀ ਜਾਂਦਾ ਇੱਥੋਂ ਤੱਕ ਬਰੀਕੀ ਨਾਲ ਰੱਖ ਰਿਹਾ ਉੱਥੇ ਬੈਠਾ ਮੁੱਖ ਮੰਤਰੀ ਯਾਰ ਇਹ ਪਦਰਾ ਇੱਕ ਮੁੱਖ ਮੰਤਰੀ ਦਾ ਤੁਸੀਂ ਕਹਿੰਦੇ ਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਬੋਲਣ ਲਾਇ ਲੀਡਰਾਂ ਦੇ ਅੱਗੇ ਜੇ ਅਸੀਂ ਸਵਾਲ ਪੁੱਛਦੇ ਆ ਅਸੀਂ ਤੁਸੀਂ ਜਿਹੜਾ ਪੈਸਾ ਬਰਬਾਦ ਕਰ ਰਹੇ ਹੋ ਪੰਜਾਬ ਦਾ ਕਿ ਦਿੱਲੀ ਨੂੰ ਲੇ ਨੰਗੇ ਜਹਾਜ਼ ਕਦੇ ਬੰਗਾਲ ਨੂੰ ਲੈ ਕੇ ਨੰਗੇ ਕਦੇ ਰਗ ਚੱਡਾਂ ਦੇ ਵਿਆਹ ਤੇ ਖਰਚਾ ਕਰਤਾ ਕਦੇ ਤੁਸੀਂ ਇੱਥੇ ਰੇਲਿੰਗਾਂ ਤੇ ਅਰਬਾਂ ਕਰੋੜਾਂ ਰੁਪਇਆ ਖਰਚ ਕਰ ਰਹੇ ਆਂ ਬੋਰਡਾਂ ਸਿਹਾਰਾਂ ਦੇ ਖਰਚ ਕਰ ਰਹੇ ਆਂ ਇਹ ਸਾਰੇ ਉਹ ਤਮਾਮ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਸਵਾਲ ਆ ਅਸੀਂ ਠਾਉਨੇ ਆਂ ਅਸੀਂ ਰੜਕਦੇ ਆਂ ਮੇਰੇ ਪਰਚਾ ਦਿੱਤਾ ਤਰਨ ਤਰਨ ਕਾ ਦਾ ਚਿੱਟੇ ਦਾ ਉਹ ਆਵਾਜ਼ ਦਬਣ ਦੀ ਕੋਸ਼ਿਸ਼ ਆ ਨਾ ਹੁਣ ਅੱਜ ਭਾਨੇ ਨਾਲ ਪਰਚਾ ਦੇਣ ਤੋਂ ਬਾਅਦ ਜਿਹੜੀ ਅਗਲੀ ਕਨਾਉਣੀ ਹਰਕਤ ਕੀਤੀ ਐ ਐਡਾ ਬੁੱਚੜਪਣੇ ਦੇ ਉੱਤੇ ਐਤ ਮੱਖ ਮੰਤਰੀ ਕਮਾਲ ਐ ਵੀ ਨੰਗਾ ਕਰਕੇ ਮੈਨੂੰ ਇਹਦੀ ਵੀਡੀਓ ਬਣਾ ਕੇ ਭੇਜੋ ਤੁਸੀਂ ਕੁੱਟ ਰਹੇ ਹੋ ਪਾਣ ਨੇ ਇਹ ਦੱਸਿਆ ਇਹ ਦੱਸਦਾ ਮੈਨੂੰ ਸੋਖੇ ਹੋਰ ਵੀ ਜਿਹੜੇ ਮੁੰਡੇ ਮਿਲ ਕੇ ਆਏ ਆ ਕਹਿੰਦੇ ਬਾਈ ਮੈਨੂੰ 100 ਤੋਂ ਉੱਪਰ ਦਾ ਤਾਪ ਚੜਿਆ ਬਾਸੀ ਬੁਖਾਰ ਸੀ ਮੈਨੂੰ ਪਰ ਮੇਰੀ ਕਿਹਨੇ ਪ੍ਰਵਾਹ ਨਹੀਂ ਕਿਹਦੀ ਸੁਣੀ ਨਹੀਂ ਮੇਰੀ ਗੱਲ 102 102 ਉੱਤੇ ਮੈਨੂੰ ਕਹਿੰਦਾ ਪਾਣੀ ਪਾਈ ਗਏ ਆ ਠੰਡਾ ਬਰਫ ਵਾਲਾ ਨਾਲੇ ਕੁੱਟ ਕੇ ਵੀਡੀਓ ਬਣਾ ਕੇ ਭਵੰਤਮਨ ਨੂੰ ਭੇਜਦੇ ਸੀ ਹੁਣ ਆ ਆ ਜ਼ੁਲਮ ਹੈ ਯਾਰ ਇਹ ਕਹਿੰਦੇ ਇੱਕ ਪਾਸੇ ਅਸੀਂ ਅਸੀਂ ਇਨਸਾਫ ਦੇਵਾਂਗੇ ਜੀ ਉਧਰ ਦੂਜੇ ਪਾਸੇ ਆਪਾਂ ਦੇਖ ਰਹੇ ਆ ਜਿਹੜਾ ਦਿੱਲੀ ਦੇ ਵਿੱਚ ਬੈਠਾ ਕੇਜਰੀਵਾਲ 7ਵੀਂ ਵਾਰ ਜਿਹੜੀ ਪਟੀਸ਼ਨ ਇੱਥੇ ਪਾਈ ਗਈ ਸੀਗੀ ਪ੍ਰੋਫੈਸ ਇਹ ਆਪਾਂ ਗੱਲ ਪਹਿਲਾਂ ਵੀ ਸੁਣਦੇ ਆਂ ਆ ਵੀ ਬਿਆੰਤਾ ਬਚੜ ਰ ਹੋਇਆ ਬਿਆੰਤੇ ਨੇ ਪਤਾ ਨਹੀਂ ਕਿੰਨੇ ਕੋ-ਕੋ ਸਾਡੀ ਜਵਾਨੀ ਨੂੰ ਇੱਥੇ ਤਬਾਹ ਕੀਤਾ ਮਾਰਿਆ ਹੁਣ ਇਹ ਕਿਸ ਕਿਹੜੇ ਪੱਖ ਤੋਂ ਘਟ ਰਹਿ ਗਏ ਯਾਰ ਹੁਣ ਇਹ ਸੋਚਣ ਵਾਲੀ ਗੱਲ ਲੋਕਾਂ ਦੇ ਆ ਹੁਣ ਇੱਥੇ ਬੋਲਣ ਵਾਲੇ ਬੰਦੇ ਕਿੰਨੇ ਰਹਿ ਗਏ ਲੜਨ ਵਾਲੇ ਰਹਿ ਕਿੰਨੇ ਗਏ ਹੌਲੀ ਹੌਲੀ ਆ ਇਹਨੂੰ ਕਿਸੇ ਨੂੰ ਮਰਵਾ ਦੇਣਗੇ ਕਿਸੇ ਨੂੰ ਜੇਲ ਸਿੱੜ ਦੇਣਗੇ ਚੱਕ ਕੇ ਕਿਸੇ ਨਾਲ ਆ ਇਹ ਕੁਝ ਕਰਨਗੇ ਇਹ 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 ਗੱਲਾਂ ਆਪਾਂ ਆਮ ਹੀ ਸੁਣੀਆਂ ਵੀ 80 ਦੇ ਦੌਰ ਚ 90 ਦੇ ਦੌਰ ਚ ਐ ਹੁੰਦਾ ਰਿਹਾ ਐ ਹੁੰਦਾ ਰਿਹਾ ਉਹੀ ਕੰਮ ਚੱਲ ਪਿਆ ਅੱਜ ਝੁੱਠੇ ਮੁਕਾਬਲੇ ਫੇਰ ਸ਼ੁਰੂ ਹੋ ਗਏ ਤਰਨ ਤਰਨ ਮੁਕਾਬਲਾ ਹੋਇਆ ਕਹਿੰਦੇ ਜੀ ਇਹ ਨਸ਼ਾ ਦਸਕਰ ਸੀਗਾ ਇਹਦੇ ਅਸੀਂ ਇਹਨੂੰ ਫੜਿਆ ਇਹਨੇ ਸਾਨੂੰ ਦੱਸਿਆ ਵੀ ਮੇਰੀ ਹੈਰਨ ਨਹਿਰ ਤੇ ਦੱਬੀ ਹੋਈ ਹੈ ਮੈਂ ਕਢਾਉਣ ਗਿਆ ਜੀ ਉਥੇ ਨੇ ਆਪਣਾ ਪਿਸਤੌਲ ਦੱਬਿਆ ਕਢਿਆ ਤੇ ਸਾਡੇ ਗੋਲੀ ਚਲਾਦੀ ਸਾਡੇ ਪੁਲਿਸ ਵਾਲੇ ਦੇ ਪੱਗ ਚ ਵੱਜੀ ਅਸੀਂ ਮਾਰਤਾ ਆਈ ਇਹ ਕਨਫਰੰਟ ਇੱਥੇ ਹੋਇਆ ਜੀਰੇ ਕੋਲੇ ਆਈ ਕਹਾਣੀ ਉੱਥੇ ਐ ਇਹਨੇ ਗੋਲੀ ਚਲਾਈ ਸਾਡੀ ਪੁਲਿਸ ਵਾਲੇ ਦੀ ਪੱਗ ਤੇ ਵੱਜੀ ਅਸੀਂ ਮਾਰਤਾ ਖੁਦ ਭਵੰਤ ਕਹਿ ਰਿਹਾ ਪੁਲਿਸ ਨੂੰ ਤੇ ਗੈਂਗਸਟਰਾਂ ਨਾਲ ਇਨਕਾਊਂਟਰ ਕਰ ਦਿਓ ਇਹ ਉਹੀ ਦੌਰ ਲਿਆਉਣਾ ਚਾਹੁੰਦੇ ਵੀ ਸਾਡੀ ਜਵਾਨੀ ਨੂੰ ਫੇਰ ਮਾਰਨਾ ਚਾਹੁੰਦੇ ਐ ਤੇ ਉਹਦੀ ਸਾਡੇ ਸਾਹਮਣੇ ਆਧਾਰਨ ਆ ਗਈ ਪਾਨਾ ਸਿੱਧੂ ਵੀ ਕਿਸ ਪੱਧਰ ਤੱਕ ਜਾ ਕੇ ਇਸ ਬੰਦੇ ਨੇ ਉਹਦੇ ਨਾਲ ਕੀ ਕੀਤਾ ਕਰਾਇਆ ਸੀ ਇਸ ਟਾਪ ਦੇ ਵਿੱਚ ਇਹ ਇਹ ਤੁਸੀਂ ਦੇਖ ਲੋਗੇ ਇਹ ਜੇ ਲੋਕਾਂ ਨੂੰ ਹਲੇ ਵੀ ਸਮਝ ਨਹੀਂ ਲੱਗਦੀ ਹਲੇ ਵੀ ਲੋਕ ਨਹੀਂ ਉੱਠਣਗੇ ਤਾ ਫਿਰ ਉਹ ਦੁਬਾਰਾ ਰੱਬ ਦਾ ਰੱਬ ਹੀ ਰੱਖਣ ਲੋਕਾਂ ਦਾ ਕੀ ਹਾਲ ਆਖੀਰ ਜੇ ਆਪਾਂ ਜੇ ਸਾਰੀ ਸਮਝੀ ਗੱਲਾਂ ਵੀ ਇਹਦਾ ਜਿਹੜੇ ਸਮੱਸਿਆਵਾਂ ਹੈਗੀਆਂ ਤਾਂ ਲੋਕ ਤਾਂ 5 ਸਾਲਾਂ ਬਾਅਦ ਇੱਕ ਨਵਾਂ ਤਜਰਬਾ ਕਰਦੇ ਆ ਕਿਤੇ ਚਿੱਟੇ ਆ ਕੇ ਕਾਲੇ ਚ ਆਵੜੇ ਉਹ ਦੂਜਾ ਹੋ ਗਿਆ ਕੀ ਹੋ ਸਕਦਾ ਇਹਦਾ ਤਜਰਬੇ ਕਰਦੇ ਆ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਬੜੇ ਚਾਵਾਂ ਦੇ ਨਾਲੇ ਬੰਦਾ ਚੁਣਿਆ ਸੀ ਬਦਲਾ ਲਈ ਵੀ ਬਾਦਲਾਂ ਤੋਂ ਖੜਾ ਛੁੱਟੇ ਕਾਂਗਰਸ ਤੋਂ ਖੜਾ ਛੁੱਟੇ ਪਰ ਉਹਨਾਂ ਨੂੰ ਵੀ ਮਾਤ ਪਾ ਗਿਆ ਅੱਜ ਕਿਹੜੀ ਗੱਲ ਆ ਜਿਹੜੀ ਗੱਲ ਦੇ ਉੱਤੇ ਮਨਯਾ ਦਾ ਮੁੱਖ ਮੰਤਰੀ ਖੜਾ ਉੱਤਰ ਰਿਹਾ ਜਿਹੜੀਆਂ ਗੱਲਾਂ ਕਰਦਾ ਰਿਹਾ ਵੀਆਈਪੀ ਕਲਚਰ ਖਤਮ ਕਰ ਦਾਂਗੇ ਸਭ ਤੋਂ ਵੱਧ ਕਰਨ ਮਨਾਂ ਦੇ ਕੋਲੇ ਸਭ ਤੋਂ ਵੱਧ ਗੱਡੀਆਂ ਦਾ ਕਾਫਲਾ ਦੇ ਕੋਲੇ ਆ ਜਿਹੜਾ ਕਹਿੰਦਾ ਰਿਹਾ ਕਿ ਬਾਦਲਾਂ ਦੀ ਟੈਂਕੀਆਂ ਦੇ ਫੋਟੋ ਬਾਦਲਾਂ ਦੀ ਪਤੀਲੀਆਂ ਦੇ ਫੋਟੋ ਅੱਜ ਝੋਲਿਆਂ ਤੇ ਲਫਾਫਿਆਂ ਤੇ ਬੋਰੀਆਂ ਦੇ ਕੋਲ ਥਾਮਾ ਦੇ ਫੋਟੋ ਮਾ ਨੇ ਕਿਹੜੀ ਗੱਲ 'ਚ ਘਟ ਰਿਹਾ ਚਿੱਟਾ ਆ ਪਿੰਡਾਂ ਦੇ ਲੋਕ ਖੜੇ ਆ ਪੁੱਛਲੇ ਇਹਨਾਂ ਤੋਂ ਜਿਹੜੇ ਪਿੰਡ ਜਿੱਥੇ ਅਸੀਂ ਗਏ ਆ ਦੱਸੋ ਬਾਈ ਪਿੰਡ ਵਾਲਿਓ ਬਾਗੇ ਆਲੋ ਬਾਈ ਸਚਾਈ ਬੋਲਿਓ ਇੱਥੇ ਕੈਪਟਨ ਨੇ ਵੀ ਹੱਥਾਂ 'ਚ ਗੁਟਕਾ ਫੜ ਕੇ ਸੌਂ ਖਾਦੀ ਸੀ ਵੀ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ ਇਹ ਕਹਿੰਦਾ ਚਾਰ ਮਹੀਨਿਆਂ 'ਚ ਕਰ ਦੂੰ ਹੋਇਆ ਬਾਈ ਕਿੰਨੇ ਮਰ ਗਏ ਮੁੰਡੇ ਦੱਸ ਦਿਓ ਕਿੰਨੀਆਂ ਮੌਤਾਂ ਜਿੱਟੇ ਨਾ ਹੋਈਆਂ ਤੇ ਇੱਕ ਮੈਨੂੰ ਗੱਲ ਹੋਰ ਦੱਸ ਦਿਓ ਵੀ ਕੀ ਜੇ ਚਾਵੇ ਸਰਕਾਰ ਰੋਕ ਸਕਦੀ ਹੈ ਕਿ ਨਹੀਂ ਰੋਕ ਸਕਦੀ ਪਰ ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ ਹੈ ਇਹ ਅਗਲਾ ਉੱਤੇ ਲੱਗਿਆ ਹੋਇਆ ਤੇ ਅਸੀਂ ਅੱਜ ਵੀ ਗਲੀਆਂ ਨਾਲੀਆਂ ਤੇ ਖੜੇ ਆ ਗਲੀ ਬਣਾਤੀ ਨਾਲੀ ਬਣਾਤੀ ਸਾਡੇ ਘਰੇ ਆ ਕੇ ਲੀਡਰ ਫੋਟੋ ਖਰਾ ਲਈ ਅਸੀਂ ਦੇਮਗਰ ਹੁੰਨੇ ਆ ਬਾਈ ਆਏ ਸੋਚਾ ਰੋਂਦੀਆਂ ਨੇ ਮਾਮਾਵੇਂ ਪਿੰਡਾਂ ਜਾਂਦਾ ਮਾਮਾ ਰੋਂਦੀਆਂ ਪਿੰਡਾਂ ਚ ਲੋਕ ਜਿੱਥੇ ਵੀ ਭੈਣਾ ਬਿਲਕਦੀਆਂ ਕੋਈ ਕਹਿੰਦੀ ਮੈਂ ਰੱਡੀ ਰੰਡੀ ਹੋਗੀ ਮੇਰੇ 2 ਸਾਲ ਵਿਆਹ ਨੂੰ ਹੋਏ ਸੀ ਤਨ ਵਿਆਹ ਨੂੰ ਹੋਏ ਸੀ ਮੇਰਾ ਛੋਟਾ ਜਿਹਾ ਜਵਾਕ ਹੈ ਕੋਈ ਮਾਂ ਰੋਂਦੀ ਆ ਵੀ ਮੇਰਾ ਕੱਲਾ ਪੁੱਤ ਸੀ ਮੇਰਾ ਦੀਵਾ ਗੁੱਲ ਹੋ ਗਿਆ ਉਹ ਕਹਿੰਦੇ ਅਸੀਂ ਕੀ ਕਰਨੇ ਆ ਘਰ-ਬਾਰ ਜਾਇਦਾਦਾਂ ਸਾਡੇ ਦੇ ਬੱਚੇ ਨਾ ਮਰੀ ਜਾਂਦੇ ਆ ਇਹ ਕਹਿੰਦਾ ਰੁਕਦਾ ਨਹੀਂ ਮੈਂ ਕਹਿੰਦਾ ਨਾ ਕਰੋਨਾ ਆਇਆ ਸੀ 3 ਕਰੋੜ ਬੰਦਾ ਲੋਕਾਂ ਦਾ ਘਰਾਂ 'ਚ ਵਾਰਦਾ ਸੀ ਜੇ 3 ਕਰੋੜ ਬੰਦੇ ਨੂੰ ਸਰਕਾਰਾਂ ਕਾਬੂ ਕਰਕੇ ਘਰਾਂ 'ਚ ਵਾਰ ਸਕਦੀਆਂ ਤੇ ਇੱਥੇ ਚਿੱਟੇ ਵਾਲੇ 10000 20000 50000 ਹੋਣਗੇ ਅਖੀਰ ਦੇ ਵਿੱਚ ਦੱਸਿਓ ਵੀ ਜਿਵੇਂ ਤੁਸੀਂ ਪ੍ਰਚਾਰ ਕਰ ਰਹੇ ਹੋ ਲੋਕਾਂ ਜਾ ਰਹੇ ਹੋ ਤਾਂ ਉਧਰ ਅਕਾਲੀ ਦਲ ਨੇ ਵੀ ਪੰਜਾਬ ਬਚਾਓ ਇੱਕ ਮਾਰ ਸ਼ੁਰੂ ਕਰਨਾ ਜਿਹਨੇ ਪੰਜਾਬ ਲੁੱਟਿਆ ਜਿਹਨੇ ਪੰਜਾਬ ਉਜਾੜਿਆ ਉਹ ਕਹਿੰਦੇ ਅੱਜ ਪੰਜਾਬ ਬਚਾਉਣਾ ਤੁਸੀਂ ਵੀ ਉਸ ਜਹਦਾਰ ਕੌਕੇ ਦੇ ਘਰੇ ਜਾ ਕੇ ਕਰੋ ਧਰਮ ਪਤਨੀ ਨੂੰ ਕਿ ਅਸੀਂ ਅਨਸਾਪ ਦੇ ਮਾਰੇ ਸਾਡੀ ਸਰਕਾਰ ਲਿਓ ਭਲਿਆ ਮਾਨ ਸਾਹਿਬ 15 ਸਾਲ ਤੜਾ ਬਾਪੂ ਮੁੱਖ ਮੰਤਰੀ ਰਹਿ ਗਿਆ 8 ਸਾਲ ਤੂ ਗ੍ਰਹਿ ਮੰਤਰੀ ਰਿਹਾ ਬੀਬੀ ਤਵਾਰੀ ਦੀ ਰਿਪੋਰਟ 98 ਚਾਹੀ ਦੱਬੀ ਕਿਨੇ ਡੀਜੀਪੀ ਸੈਣੀ ਕਿਨੇ ਲਾਇਆ ਇਹ ਸਾਡੀ ਜਵਾਨੀ ਕੌਕੇ ਹੋ ਕੇ ਮਾਰੀ ਇਹ ਹਰ ਆਲਮ ਨੂੰ ਟਿਕਟਾਂ ਕਿਨੇ ਦਿੱਤੀਆਂ ਨੇ ਘਰ ਵਾਲੀ ਨੂੰ ਚੇਰਮੈਨ ਇਹਨੇ ਦਿੱਤੀਆਂ ਜਿਹਨੇ ਆਲਮ ਸੈਨਾ ਬਣਾ ਕੇ ਸਾਡੇ ਨੌਜਵਾਨ ਮੁੰਡੇ ਮਾਰੇ 15 ਮਧਨਾ ਸਾਲ ਦੇ ਦਰਮਾ ਵਿਚ ਰੋਡ ਤੇ ਜੇ ਕਾਂਗਰਸ ਨੇ ਸੇਖਮਾਰੇ ਨੇ ਬਾਦਲ ਨੇ ਸਿੱਖੀ ਮਾਰੀ ਆ ਆ ਸਾਡੇ ਲੋਕ ਕਹਿੰਦੇ ਬਾਦਲ ਚੰਗਾਈ ਕਿਹੜੀ ਗੱਲਾਂ ਚੰਗਾ ਸੀ ਇਹ ਕਹਿੰਦੇ ਮਾਫੀ ਮੰਗ ਲਈ ਛੋਡੇ ਗੁਨਾਹਾਂ ਦੀ ਮਾਫੀ ਇੰਨੀ ਲੰਮੀ ਐ ਇੰਨੀ ਲੰਬੀ ਲਿਸਟਾ ਛੋਡੇ ਗੁਨਾਹਾਂ ਦੀ ਤੁਹਾਡੀਆਂ ਕਰਤੂਤਾਂ ਦੀ ਕਿ ਇਥੇ ਕਈ ਕਾਪੀਆਂ ਕਈ ਰਜਿਸਟਰ ਭਰ ਜਾਣੇ ਤੇ ਕਈ ਪੰਨਿਆਂ ਦੀ ਸ਼ਾਹੀ ਮੁੱਕ ਜਣੀ ਲਿਖਦੇ ਲਿਖਦੇ ਆ ਤੁਸੀਂ ਕਹਿੰਦੇ ਮਾਫੀ ਮੰਗ ਲਈ ਪਰ ਹਾਲੇ ਵੀ ਲੋਕ ਬਈ ਇਲਝਾਚੋਂ ਨਿਕਲ ਨਹੀਂ ਰਹੇ ਅੱਜ ਵੀ ਸਾਡੇ ਲੋਕ ਕਦੇ ਇੱਧਰ ਤੇ ਕਦੇ ਉੱਧਰ ਤੇ ਕਦੇ ਇੱਧਰ ਤੇ ਕਦੇ ਉੱਧਰ ਸੋਚਣਾ ਨਹੀਂ ਖੜਦੇ ਮੈਂ ਲੋਕਾਂ ਨੂੰ ਅਪੀਲ ਕਰਦਾ ਮੈਂ ਪਿੰਡ ਪਿੰਡ ਜਾਣਾ ਕਿ ਤੁਸੀਂ ਤੁਹਾਡੇ ਪਿੰਡ ਦੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਨੇ ਮਜ਼ਦੂਰਾਂ ਦੀਆਂ ਉਹਨਾਂ ਨਾਲ ਜੁੜੋ ਜਿੰਨਾ ਤੁਸੀਂ ਜਥੇਬੰਦ ਹੋ ਕੇ ਢਾਂਚੇ 'ਚ ਇਕੱਠੇ ਨਹੀਂ ਹੁੰਦੇ ਜੁੜਦੇ ਨਹੀਂ ਇਕਾਂ ਨਹੀਂ ਕਰਦੇ ਆਪਣੇ ਪਿੰਡਾਂ ਦਾ ਭਾਈਚਾਰਾ ਨਹੀਂ ਕਾਇਮ ਕਰਦੇ ਤੁਹਾਡੇ ਮਸਲੇ ਦਾ ਹੱਲ ਨਹੀਂ ਹੋਣਾ ਸਿਆਸੀ ਬਦਲ ਤੁਸੀਂ ਦੇਖ ਲਿਆ 92 ਤੱਕ ਤੁਸੀਂ ਦੇਖ ਲੇ ਆਹ ਕਰਤੂਤਾਂ ਬੰਦ ਮਿਆਲਾਂ ਦੀ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਅੱ체 ਬੈਠੇ ਵੀ ਭਵੰਸਿਆ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ ਅੱਜ ਤੂੰ ਪਾਵਰ 'ਚ ਐ ਕੱਲ ਨੂੰ ਕੋਈ ਹੋਰ ਹੋਣਾ ਲੋਕਾਂ ਨੇ ਹੋਰ ਬਿਠਾ ਦੇਣਾ ਤੇ ਪਾਈਦਾਨ ਉਬਾਨੀ ਕੋਦੇ ਹੁੰਦੇ ਆ ਇਹ ਗੱਲ ਗਲਤ ਨਾ ਕਰ ਇਹ ਤੱਕਾ ਨਾ ਕਰ ਅੱਤ ਦੇ ਖੁਦਾ ਦਾ ਬਹਿਰਾ ਉਹ ਡਰਖਾ ਖੋਪਖਾ ਪ੍ਰਮਾਤਮਾ ਤੋਂ ਤੇ ਤੂੰ ਐਡਾ ਤੈਨੂੰ ਲੱਗਦਾ ਵੀ ਇੰਨਾ ਹੰਕਾਰ ਤੇ ਇੰਨੀ ਹੌਮੇ ਨੂੰ ਤੂੰ ਆਪਣੀ ਪੱਠੇ ਪਾ ਰਿਆ ਹੰਕਾਰ ਨੂੰ ਕਿ ਇੱਕ ਭਾਨੇ ਵਰਗਾ ਬੰਦਾ ਨੌਜਵਾਨ ਤੇ ਸਰ ਮੁੱਦਿਆਂ ਦੀ ਗੱਲ ਕਰਦਾ ਚੱਕ ਕੇ ਯਾਰ ਸੀਆਈ ਦੇ ਵਿੱਚ ਤੂੰ ਨੰਗਾ ਕਰਕੇ ਉਹਨੂੰ ਕਟਾਏਗਾ ਉਹਦੀ ਵੀਡੀਓ ਬਣਾ ਕੇ ਤੂੰ ਵਿੱਕੇ ਮੈਨੂੰ ਭੇਜੋ ਉਹਨੂੰ ਵੀਡੀਓ ਕਾਲ ਤੇ ਦੇਖਿਆ ਵੀ ਕਿਵੇਂ ਕੁੱਟਮਾਰ ਕਰ ਰਹੇ ਹੋ ਇਹ ਕਰਾਂਗੇ ਤੁਸੀਂ ਤੇ ਇਹਦਾ ਇਹਦਾ ਜਵਾਬ ਦੇਣਗੇ ਨਹੀਂ ਲੋਕ ਤੈਨੂੰ ਸੋ ਇਹ ਫੈਸਲਾ ਲੋਕਾਂ ਨੇ ਕਰਨਾ ਹੁਣ ਕਿ ਤੁਸੀਂ ਕੀ ਚਾਹੁੰਦੇ ਆ ਅੱਜ ਕਹੇ ਭਾਨੇ ਦੀ ਵਾਰੀ ਆ ਕੱਲ ਨੂੰ ਕਹੇ ਮੇਰੇ ਵਰਗੇ ਦੀ ਵਾਰੀ ਆ ਪਰसों ਸੁਖ ਵਰਗੇ ਦੀ ਵਾਰੀ ਆ ਐਨੇ ਆ ਲੋਕਾਂ ਜੋ ਜਿਹੜਾ ਬੰਦਾ ਕੋਈ ਬੋਲੂ ਉਹਦੀ ਵਾਰੀ ਹੋਣੀ ਆ ਹੁਣ ਇਹਦਾ ਜੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਅੰਦਰ ਜਿਹੜੀਆਂ ਜਥੇਬੰਦੀਆਂ ਬਣੀਆਂ ਨੇ ਇਹ ਤੋੜ ਦਿਓ ਲੋਕਾਂ ਦਾ ਇਹਨਾਂ ਤੋਂ ਨਾਲੋਂ ਮਤਲਬ ਕਿਸ ਤਰੀਕੇ ਨਾਲ ਫਰਕ ਪਾ ਦਿਓ ਇਹ ਕਹਿਣ ਲੱਗੇ ਇਹਦਾ ਬਕਾਊ ਹੈ ਇਹ ਪੈਸੇ ਲੈ ਕੇ ਧਰਨਾ ਲਾਉਂਦੇ ਆ ਇਹਦਾ ਛੜਕਾਂ ਦੇ ਬਹਿ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਇਹ ਵਜਾ ਨਹੀਂ ਦੇਖਦੇ ਇਹ ਜਗਾ ਦੇਖਦੇ ਆ ਇਹ ਭਵੰਤ ਦੇ ਬਿਆਨ ਆ ਕਿ ਕਿਸੇ ਵੀ ਤਰੀਕੇ ਨਾਲ ਲੋਕ ਜਥੇਬੰਦਕ ਰੂਪ ਚ ਇਕੱਠੇ ਨਾ ਹੋਣ ਜੇ ਇਕੱਠੇ ਹੋਗੇ ਸਾਨੂੰ ਘੇਰ ਕੇ ਸਵਾਲ ਕਰਨਗੇ ਜੇ ਇਕੱਲੇ-ਇਕੱਲੇ ਹੀ ਦਫਾੜ ਕਰਕੇ ਰੱਖੇ ਅਈ ਬੋਟਾਂ ਲੈਦੇ ਰਹਾਂਗੇ ਪਰ ਮੈਂ ਲੋਕਾਂ ਨੂੰ ਕਹਿਣਾ ਸੋਡਾ ਮਸਲੇ ਦਾ ਹੱਲ ਸੋਡੇ ਇੱਕੇ ਚ ਹੈ ਤੁਸੀਂ ਦਿੱਲੀ ਮੋਰਚਾ ਜਿੱਤ ਕੇ ਆਏ ਹੋ ਇਸ ਕਰਕੇ ਜਿੱਤ ਕੇ ਆਏ ਹੋ ਕਿ ਤੁਸੀਂ ਇੱਕੇ ਹੀ ਇੱਕ ਸੀ ਤੁਸੀਂ ਸੋਨੂੰ ਕੋਈ ਸਿਆਸੀ ਬੰਦਾ ਜਿ ਸਾਕੇ ਲੈ ਆਏ ਕੁਸਿਆ ਸੀ ਧਿਰਜ ਦਾ ਕੇ ਲੈ ਆਈ ਹੈ ਲੋਕਾਂ ਦਾ ਇਕੱਠ ਗਿਆ ਹੁਣ ਤੇਰਾ ਨੂੰ ਵੀ ਜਾਣਾ ਦਿੱਲੀ ਵੱਲ ਨੂੰ ਤਾਂ ਬਾਈ ਨਾਲ ਖੜੋ ਆਪਣੇ ਲੋਕਾਂ ਦੇ ਜੇ ਬਚਾਉਣਾ ਭਾਈਚਾਰਾ ਕਾਇਮ ਕਰ ਲੋ ਛੱਡ ਦਿਓ ਜਾਤਾਂ ਪਾਤਾਂ ਮੈਂ ਹਰ ਪਿੰਡ 'ਚ ਮੇਰਾ ਸੁਨੇਹਾ ਹੁੰਦਾ ਕਿ ਗੁਰਦੁਆਰੇ ਸੇਵੇ ਇੱਕ ਕਰ ਲੋ ਸੰਗਰਾਹਾਂ ਦੇ ਨਾਲ 100-100 ਰੁਪਿਆ ਬੰਦਾ ਕੱਢੋ ਸਾਰੇ ਜਿੰਨੇ ਪਿੰਡ ਦੇ ਪਰਿਵਾਰ ਨੇ ਕੋਈ ਗਰੀਬ ਬੰਦਾ ਪਿੰਡ ਦਾ ਮਹਾਤੜ ਬੰਦਾ ਬਿਨਾਂ ਲਾਜ ਤੋਂ ਮਰ ਰਹੀ ਮਦਦ ਕਰੋ ਕੋਈ ਬਿਨਾਂ ਕਿਸੇ ਕੋਈ ਘਰ ਹੈ ਨਹੀਂ ਡਿੱਗਿਆ ਪਿਆ ਉਹਦੀ ਮਦਦ ਕਰੋ ਜੇ ਭਾਈਚਾਰਾ ਕਾਇਮ ਕਰਾਂਗੇ ਸਾਂਝਾਂ ਕਾਇਮ ਕਰਾਂਗੇ ਤਾਂ ਗੱਲ ਬਾਣੀ ਅਸੀਂ ਕਹਿੰਦੇ ਪੰਜਾਬ ਬਚਾਓ ਮੈਂ ਕਹਿੰਦਾ ਪਹਿਲਾਂ ਪਿੰਡ ਬਚਾਓ ਪਿੰਡ ਤਾਂ ਬਚਣਗੇ ਜੇ ਭਾਈਚਾਰਾ ਬਚੂਗਾ ਏਕਾ ਬਣੂਗਾ ਸਾਂਝਾਂ ਬਣਨਗੀਆਂ ਅਸੀਂ ਆ ਸਿਆਸੀ ਬੰਦਿਆਂ ਨੇ ਕੇ ਦਾ ਮੂੰਹ ਇੱਧਰ ਨੂੰ ਆ ਕੇ ਦਾ ਇੱਧਰ ਨੂੰ ਆ ਭਰਾ ਭਰਾ ਦਾ ਬੈਰੀ ਬਣਾਦਾ ਪੁੱਤ ਪਿਓ ਦਾ ਬੈਰੀ ਬਣਾਤਾ ਗਮਾਂਢੀ ਗਮਾਂਢੀ ਦਾ ਬੋਲਣੋਂ ਹਟ ਗਿਆ ਅਸੀਂ ਵਿਆਹਾਂ ਸ਼ਾਦੀਆਂ ਤੇ ਇੱਕ ਦੋ ਬਲਾਉਣਾ ਬਲਾਉਣਾ ਵੀ ਹਟ ਗਿਆ ਵੀ ਸਾਡੇ ਦੂਜੀ ਪਾਰਟੀ ਦਾ ਦੂਜੀ ਪਾਰਟੀ ਦਾ ਮੈਂ ਇਹਨਾਂ ਲੋਕਾਂ ਨੂੰ ਪੁੱਛਦਾ ਹਾਂ ਵੀ ਕੀ ਸਾਡੇ ਪਿੱਛੇ ਕੋਈ ਲੀਡਰ ਜੇਲ੍ਹ ਗਿਆ ਸਾਡੇ ਪਿੱਛੇ ਕੋਈ ਲੀਡਰ ਹਾਲ ਤੱਕ ਕਿਹੜਾ ਸਿਰ ਪਾਟਿਆ ਸਿਰ ਪਾਟ ਦੇ ਲੋਕਾਂ ਦੇ ਸਾਡੀਆਂ ਦੁਸ਼ਮਣੀਆਂ ਪੀੜੀਆਂ ਪੈ ਜਾਂਦੀਆਂ ਇਹ ਰਾਜ ਭਾਗ ਕਰਕੇ ਆਉ ਜਾਂਦੇ ਆ ਕੋ ਜੀ ਇਹਨਾਂ ਦੇ ਪਿੱਛੇ ਮਤ ਲੱਗੋ ਦੁਸ਼ਮਣੀਆਂ ਖੜੀਆਂ ਕਰੋ ਸਾਂਝਾ ਕੰਮ ਕਰ ਲੋ ਬਾਈ ਆਪਣਾ ਭਾਈਚਾਰਾ ਕੰਮ ਕਰੋ ਦੂਜੀ ਗੱਲ ਮੈਂ ਕਹਿੰਦਾ ਵੀ ਜਿਹੜਾ ਕੰਮ ਅਸੀਂ ਭਈਆਂ ਨੂੰ ਦਿੰਨੇ ਆ ਆਪਣੇ ਮਜ਼ਦੂਰਾਂ ਨੂੰ ਦਿਓ ਮੇਰਾ ਹਰ ਪਿੰਡ ਤੇ ਸੁਨੇਹਾ ਵੀ ਜੇ ਆਪਣੇ ਬੰਦਿਆਂ ਨੂੰ ਕੰਮ ਦੇਵਾਂਗੇ ਸਾਡੇ ਨਾਲ ਸਦੀਆਂ ਤੋਂ ਲੈ ਕੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ ਸਾਡੇ ਨਾਲ ਜੰਗਾਂ ਜੁੱਦਾਂ 'ਚ ਬਰਾਬਰ ਖੜ ਕੇ ਲੜਿਆ ਭਾਈ ਜੀਵਨ ਭਾਈ ਜੱਤੇ ਦੇ ਵਾਰਸ ਅੱਜ ਫਰਜ਼ ਬਣਦਾ ਬਾਈ ਆਪਣੇ ਲੋਕਾਂ ਨੂੰ ਆਪਣੇ ਭਾਈਚਾਰੇ ਨੂੰ ਨਾਲ ਖੜਕੇ ਪਰ ਅਸੀਂ ਕਹਿ ਦਿੰਨੇ ਆ ਫਲਾਣੇ ਸਾਡੇ ਬੰਦੇ ਫਲਾਣੇ ਧਰਮ ਚ ਵਾਗ ਗਏ ਸਾਡੇ ਬੰਦੇ ਫਲਾਣੇ ਡੇਰੇ ਚ ਵਾਗ ਗਏ ਜਾਣਾ ਹੀ ਐ ਜੇ ਦੋ ਆਪਾਂ ਉਹਨਾਂ ਦੀ ਬਾਹ ਨਹੀਂ ਫੜਦੇ ਤਾਂ ਸੋ ਇਹ ਮੇਰਾ ਸਨੇਹਾ ਪਿੰਡ ਪਿੰਡ ਮੈਂ ਦੇਣ ਦੀ ਕੋਸ਼ਿਸ਼ ਕਰ ਰਿਹਾ ਆਪਣੀ ਬੋਲੀ ਨੂੰ ਸੰਭਾਲਣ ਦੀ ਗੱਲ ਕਰ ਰਿਹਾ ਇਤਿਹਾਸ ਨੂੰ ਬਚਾਉਣ ਦੀ ਸੰਭਾਲਣ ਦੀ ਗੱਲ ਕਰ ਰਿਹਾ ਆਪਣੇ ਪਾਣੀਆਂ ਨੂੰ ਬਾਹਰ ਭੱਜ ਰਹੀ ਜਵਾਨੀ ਨੂੰ ਜਿਹੜਾ ਪ੍ਰਵਾਸ ਹੋ ਰਿਹਾ ਪੰਜਾਬ ਦੇ ਵਿੱਚੋਂ ਤੇ ਜਿਹੜਾ ਇਹ ਤੇ ਨਸ਼ਾ ਨਾ ਮਾਰੀ ਜਵਾਨੀ ਹੈ ਇਹ ਗੱਲਾਂ ਮੈਂ ਸਾਰੀਆਂ ਲੋਕਾਂ ਦੇ ਅੱਗੇ ਰੱਖ ਰਿਹਾ ਭਾਈ ਮੇਰੇ ਕੱਲੇ ਵਰਗਿਆਂ ਦਾ ਜਾਂ ਹੋਰ ਦੋ ਚਾਰ ਬੋਲਣਾਂ ਗੱਲ ਨਹੀਂ ਬਲਣੀ ਸਾਰੇ ਸੋਚ ਨਾਲ ਜਿਹੜੋ ਸੋਚ ਬਣਾਓ ਸੋਚ ਨਾਲ ਸਹਿਮਤ ਹੋ ਗਿਆ ਆਪਣੇ ਤੇ ਲਾਗੂ ਕਰਕੇ ਅੱਗੇ ਪੰਜਾਬ ਨੂੰ ਬਚਾਓ ਧੰਨਵਾਦ ਅਸੀਂ ਗੱਲਬਾਤ ਕਰ ਰਹੇ ਸੀ ਭਾਨੇ ਸਿੱਧੂ ਤੇ ਹੋਰ ਮਸਲਿਆਂ ਬਾਰੇ ਲੱਖਾ ਸਿੰਘ ਸਿਧਾਨਾ ਤੇ ਜਿਹੜੀ ਪੰਚਾਇਤ ਸੀਗੀ ਕੋਟਧਰਮੂ ਦੀ ਕੋਰਦੁਨਾ ਦੀ ਉਹਨਾਂ